ਕੋਈ ਗੱਲ ਨਹੀਂ, ਆ ਲਓ, ਆ ਲਓ ਭਾਜੀ ਨਾਲ।
ਇਹ ਚੰਨ ਪਰਿਵਾਰ ਦੇ ਸਿਤਾਰੇ ਨੇ। ਮੈਂ ਦੋ ਸ਼ਬਦ ਬੋਲਣ ਵਾਸਤੇ ਮਨਦੀਪ ਸਿੰਘ ਜੀ ਨੂੰ ਪਰਿਵਾਰ ਵੱਲੋਂ।
ਖੁਸ਼ੀ ਹੋਈ ਹੈ ਜਿਵੇਂ ਦਾਰ ਜੀ ਨੂੰ ਤੁਸੀਂ ਸਾਰੇ ਨੇ ਮਾਣ ਦਿੱਤਾ। ਸਭ ਤੋਂ ਪਹਿਲਾਂ ਮੈਂ ਧੰਨਵਾਦ ਤਾਂ ਸਟੇਜ ਤੇ ਬੈਠੇ ਆਪਣੇ ਪਤਵੰਤੇ ਮਿੱਤਰਾਂ ਦਾ ਕਰਦਾ ਵਾਂ, ਜਿਨ੍ਹਾਂ ਨੇ ਦਾਰ ਜੀ ਬਾਰੇ ਬੜੀਆਂ ਵਧੀਆ ਵਧੀਆ ਗੱਲਾਂ ਕੀਤੀਆਂ ਨੇ ਸਾਰਿਆਂ ਨੇ। ਫਿਰ ਦੀਪਕ ਜੀ ਦਾ, ਮਲਕ ਜੀ ਦਾ ਤੇ ਗੁਰਨਾਮ ਕੰਵਰ, ਜਿੰਨੀ ਇਹਨਾਂ ਨੇ ਮਿਹਨਤ ਕੀਤੀ ਨਜ਼ਰ ਆਈ ਜਾ ਰਹੀ ਸੀਗੀ ਤੇ ਉਹਦੇ ਰੰਗ ਵੀ ਦੇਖ ਰਹੇ ਹੋ ਤੁਸੀਂ, ਸਾਰਾ ਹਾਲ ਭਰਿਆ ਹੋਇਆ ਔਰ ਇੰਨੇ ਪਿਆਰ ਮੁਹੱਬਤ ਨਾਲ ਲੋਕੀ ਆਏ ਨੇ ਇੱਥੇ। ਮੈਂ ਆਪਣੀ ਗੱਲ ਸ਼ੁਰੂ ਦਾਰ ਜੀ ਬਾਰੇ ਕਰਾਂਗਾ। ਇੱਕ ਅੱਧੀ ਗੱਲ ਨਤਾਸ਼ਾ ਤੋਂ ਕਰਨੀ ਚਾਹੁੰਦਾ ਵਾਂ। ਅਸੀਂ ਪਿਆਰ ਨਾਲ ਤਾਸ਼ੀ ਕਹਿੰਦੇ ਹਾਂ। ਦਰਅਸਲ ਮੈਂ ਜਦੋਂ ਸੱਤਵੀਂ, ਅੱਠਵੀਂ, ਨੌਵੀਂ, ਦਸਵੀਂ ਚ ਪੜ੍ਹਦਾ ਸੀਗਾ ਤੇ ਸ਼ਰਾਰਤੀ ਜਿਹਾ ਮੁੰਡਾ ਹਾਕੀ ਖੇਡਦਾ ਸੀਗਾ। ਜਦੋਂ ਹਾਇਰ ਸੈਕੰਡਰੀ ਦੇ ਪੇਪਰ ਸੀਗੇ, ਕਿਵੇਂ ਪਾਸ ਕਰਨੇ ਨੇ ਨਕਲ ਮਾਰ ਕੇ, ਤੇ ਨਕਲ ਨੁਕਲ ਚੱਲੀ ਨਹੀਂ, ਉਹ ਵੀ ਗੱਲ ਦੱਸਦਾ। ਮੈਨੂੰ ਪੰਜਾਬੀ ਵਾਲੇ ਪਾਸੇ ਨਤਾਸ਼ਾ ਹੀ ਲੈ ਕੇ ਆਈ ਸੀ। ਇਹਨੇ ਕਿਤਾਬ ਲਿਆ ਕੇ ਦਿੱਤੀ ਮੈਨੂੰ ਬਿਰਹਾ ਤੋਂ ਸੁਲਤਾਨ। ਉਹ ਮੈਂ ਅੱਠ ਦਸ ਵਾਰੀ ਪੜ੍ਹ ਗਿਆ, ਸਾਰੀ ਯਾਦ ਹੋ ਗਈ ਮੈਨੂੰ। ਪੰਜਾਬੀ ਵੱਲ ਮੇਰਾ ਰੁਝਾਨ ਹੋ ਗਿਆ ਤੇ ਪੜ੍ਹਾਈ ਜਿਹੜੀ ਹੈ ਮੈਨੂੰ ਤੁਹਾਨੂੰ ਦੱਸਿਆ ਤੁਹਾਨੂੰ ਮੈਂ ਨਕਲ ਨਕਲ ਚੱਲੀ ਨਹੀਂ ਤੇ ਉੱਥੋਂ ਇੱਕ ਸਾਲ ਲਈ ਕੱਢ ਵੀ ਦਿੱਤਾ। ਤੇ ਮੈਂ ਪੜ੍ਹਾਈ ਦਾਰ ਜੀ ਨੂੰ ਕਿਹਾ ਮੈਂ ਨਹੀਂ ਪੜ੍ਹਨਾ। ਕਹਿੰਦੇ ਕੀ ਕਰਨਾ? ਉਦੋਂ ਟੀਵੀ ਆਇਆ ਸੀ ਨਵਾਂ ਨਵਾਂ। ਮੈਂ ਕਿਹਾ ਟੀਵੀ ਦਾ ਕੰਮ ਸਿੱਖਾਂਗਾ। ਟੀਵੀ ਦਾ ਕੰਮ ਸਿੱਖਣ ਲੱਗ ਪਿਆ। ਸਾਈਕਲ ਤੇ ਕਰੋਲ ਬਾਗ ਜਾਣਾ, ਸੱਤ ਅੱਠ ਕਿਲੋਮੀਟਰ ਦੂਰ ਸੀ ਰਾਣਾ ਪ੍ਰਤਾਪ ਬਾਗ ਤੋਂ। ਰੇਡੀਓ ਜਿਹਾ ਬਣਾਇਆ ਵੀ। ਉਹ ਚਾਰ ਪੰਜ ਮਹੀਨੇ ਬਾਅਦ ਦਾਰ ਜੀ ਨੂੰ ਕਿਹਾ ਮੈਂ ਤਾਂ ਨਹੀਂ ਇਹ ਕੰਮ ਸਿੱਖਦਾ, ਮੈਨੂੰ ਤਾਂ ਨਹੀਂ ਆਉਣਾ ਨਾ, ਪਤਾ ਕਿੱਧਰ ਕਿੰਨੀ ਵੋਲਟੇਜ ਜਾਂਦੀ ਹੈ, ਰਜਿਸਟੈਂਸ ਕਿੰਨਾ ਲਾਉਣਾ, ਇਹ ਉਹ। ਕਹਿੰਦੇ ਤੂੰ ਆਪੇ ਕਿਹਾ ਸੀਗਾ। ਕਹਿੰਦਾ ਕੀ ਕਰਨਾ ਹੁਣ? ਮੈਂ ਕਿਹਾ ਪੜ੍ਹਨਾ। ਕਹਿੰਦੇ ਪੜ੍ਹਨਾ ਤੇ ਹੁਣ ਤੇ ਤੇਰਾ ਸਾਲ ਤਾਂ ਇਹ ਖਰਾਬ ਹੋ ਗਿਆ ਤੇ ਸਾਲ ਅਜੇ ਤੇਰਾ ਹੋਰ ਨਹੀਂ ਤੂੰ ਪੇਪਰ ਦੇ ਸਕਦਾ ਤੇ ਕੀ ਕਰੇਗਾ? ਮੈਂ ਕਿਹਾ ਜੀ ਗਿਆਨੀ ਕਰਾਂਗਾ। ਉਹ ਗਿਆਨੀ ਦਾ ਪਤਾ ਪਤਾ ਕੀਤਾ, ਉਹ ਕਰ ਸਕਦੇ ਜਿਹਨਾਂ ਕੋਲ ਦਸਵੀਂ ਤੱਕ ਪੰਜਾਬੀ ਹੋਵੇ। ਮੈਂ ਜਲੰਧਰ ਦੂਜੀ ਤੀਜੀ ਤੱਕ ਪੰਜਾਬੀ ਪੜ੍ਹੀ ਸੀ ਤੇ ਪੰਜਾਬੀ ਮੈਨੂੰ ਕਿੱਥੇ ਸੀਗੀ। ਫਿਰ ਉਹਦੇ ਲਈ ਇਹਨਾਂ ਕੰਡੀਸ਼ਨ ਸੀ, ਬੁੱਧੀਮਾਨੀ ਇੱਕ ਇਮਤਿਹਾਨ ਹੁੰਦਾ ਸੀ, ਉਹ ਬੁੱਧੀਮਾਨੀ ਜਿਹੜਾ ਕਰ ਲਏ ਉਹ ਗਿਆਨੀ ਕਰ ਸਕਦਾ। ਮੈਂ ਬੁੱਧੀਮਾਨੀ ਕੀਤੀ।
ਤੇ ਬੁੱਧੀਮਾਨੀ ਕਰਨ ਤੋਂ ਬਾਅਦ ਫਿਰ ਮੈਂ ਗਿਆਨੀ ਕੀਤੀ ਚੰਗੇ ਨੰਬਰਾਂ ਤੋਂ। ਫਿਰ ਮੈਂ ਬੀਏ ਆਨਰਸ ਪੰਜਾਬੀ ਕੀਤੀ, ਐਮਏ ਕੀਤੀ। ਫਿਰ ਮੈਂ ਪੜ੍ਹਾਈ 'ਚ ਨਹੀਂ ਕਿਸੇ ਨੂੰ ਅੱਗੇ ਲੰਘਣ ਦਿੱਤਾ। ਤੇ ਧੰਨਵਾਦ ਤਾਂ ਸਾਰਿਆਂ ਦਾ। ਦਾਰ ਜੀ ਬਾਰੇ ਇੱਕ ਦੀ ਮੈਂ ਗੱਲ ਕਰਦਾ। ਦਾਰ ਜੀ ਦੀ ਵੀ ਇੱਕ ਗੱਲ ਜਿਹੜੀ ਸੀਗੀ, ਉਹਨਾਂ ਦੀ ਕਥਨੀ ਔਰ ਕਰਨੀ 'ਚ ਬਿਲਕੁਲ ਸਮਾਨਤਾ ਸੀਗੀ। ਕਥਨੀ ਤੇ ਕਰਨੀ 'ਚ ਬਿਲਕੁਲ ਸਮਾਨਤਾ ਸੀਗੇ। ਦੂਜਾ, ਦਾਰ ਜੀ ਕਮਿਟਡ ਬੜੇ ਸੀ, ਪੱਕੇ ਬੜੇ ਸੀ, ਜਿਹਨੂੰ ਜਿਹੜੀ ਕੋਈ ਗੱਲ ਕਰ ਦੇਣੀ। ਤੇ ਉਹਨਾਂ ਦੀ ਛੋਟੀ ਜਿਹੀ ਇੱਕ ਗੱਲ ਯਾਦ ਆ ਰਹੀ। ਸਾਡਾ ਪ੍ਰਿੰਸੀਪਲ ਸੀਗਾ ਡੇਰਾਬੱਸੀ ਕਾਲਜ, ਮੈਂ ਪੱਚੀ ਸਾਲ ਪੜ੍ਹਾਇਆ, ਕਸ਼ਮੀਰਾ ਸਿੰਘ ਗਿੱਲ। ਉਹ ਕਲਚਰਲ ਫੰਕਸ਼ਨ ਜਿਹੜੇ ਹਰ ਸਾਲ ਕਰਾਉਂਦੇ ਹੁੰਦੇ ਨੇ, ਉਹ ਕਹਿੰਦਾ ਦਾਰ ਜੀ ਨੂੰ ਪ੍ਰਧਾਨਗੀ ਕਰਾਉਣੀ, ਉਹਨਾਂ ਨੂੰ ਕਹਿ ਦੇਣਾ। ਮੈਂ ਕਿਹਾ ਜੀ ਮੈਂ ਦਾਰ ਜੀ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਮੈਂ ਨਹੀਂ ਆ ਸਕਣਾ, ਮੈਂ ਪਿੰਡ ਜਾਣਾ ਕਿਤੇ ਸਹਿ ਸਭਾ ਦੇ ਵਿੱਚ। ਕਹਿੰਦੇ ਕੋਈ ਨਹੀਂ, ਸ਼ਾਮੀ ਅਸੀਂ ਆਵਾਂਗੇ, ਮਨਾ ਲਾਂਗੇ ਉਹਨਾਂ ਨੂੰ। ਉਹ ਨਿਰੰਜਨ ਮਾਨ ਨੂੰ ਨਾਲ ਲੈ ਕੇ ਗਏ। ਨਿਰੰਜਨ ਮਾਨ ਦਾਰ ਜੀ ਦਾ ਲੰਗੋਟੀਆ ਯਾਰ ਸੀਗਾ। ਉਹ ਦਾਰ ਜੀ ਦੇ ਹਾੜੇ ਕੱਢ ਹਟੇ ਵੀ ਚੰਨ ਜੀ ਤੁਸੀਂ ਪ੍ਰਧਾਨਗੀ ਲਈ ਆਉਣਾ। ਕਹਿੰਦੇ ਨਹੀਂ, ਮੈਂ ਤਾਂ ਪਿੰਡ ਦਾ ਵਾਅਦਾ ਕੀਤਾ, ਮੈਂ ਤਾਂ ਉੱਥੇ ਜਾਣਾ। ਉਹ ਕਹਿੰਦਾ ਨਹੀਂ ਗਏ ਦਾਰ ਜੀ। ਫਿਰ ਗਿੱਲ ਨੇ ਬਾਅਦ ਫੰਕਸ਼ਨ ਕੀਤਾ, ਦਾਰ ਜੀ ਨੂੰ ਬੁਲਾਇਆ ਵੀ ਪ੍ਰਧਾਨਗੀ ਲਈ। ਮਤਲਬ ਵਾਅਦੇ ਦੇ ਪੱਕੇ ਸੀਗੇ, ਸਹਿ ਸੁਭਾਵਾਂ ਨਾਲ ਇਸ ਹੱਦ ਤੱਕ ਜੁੜੇ ਹੋਏ ਸੀਗੇ। ਸਾਡੇ ਘਰ ਦੇ ਵਿੱਚ ਟਾਈਪਿਸਟ ਆਉਂਦੇ ਦੋ ਸੀਗੇ, ਇੱਕ ਤਾਂ ਇੱਥੇ ਬੈਠੇ ਨੇ ਰਵਿੰਦਰ ਖਾਲੜਾ ਜੀ, ਇੱਕ ਦੀ ਡੈਥ ਹੋ ਗਈ। ਉਹ ਉਹ ਟਾਈਪ ਕਰਨ ਲਈ ਆਉਂਦੇ ਸੀ, ਦਾਰ ਜੀ ਨੇ ਉਹਨਾਂ ਨੂੰ ਚਿੱਠੀਆਂ ਹੀ ਲਿਖਾਉਂਦੇ ਰਹਿਣਾ ਸਹਿ ਸੁਭਾਅ ਵੀ ਉੱਥੇ ਆ, ਉੱਥੇ ਹੈ, ਸਾਰ ਚਿੱਠੀਆਂ ਹੀ ਟਾਈਪ ਕਰਾਉਂਦੇ ਰਹਿੰਦੇ ਸੀਗੇ। ਸਹਿ ਸੁਭਾਅ ਜਥੇਬੰਦਕ ਤੌਰ ਤੇ ਇੰਨੀ ਜੁੜੀ ਤਰ੍ਹਾਂ ਜੁੜੇ ਹੋਏ ਸੀ। ਫੇਰ ਦਾਰ ਜੀ ਦੀ ਸਿਹਤ ਖਰਾਬ ਹੋ ਗਈ, ਜਿਵੇਂ ਭੁੱਖ ਹੜਤਾਲਾਂ ਕਰਦੇ ਸੀਗੇ ਜੇਲ੍ਹਾਂ ਵਿੱਚ ਜਾ ਕੇ। ਜੋਲ ਕੈਂਪ ਵਿੱਚ ਜਦੋਂ ਦਾਰ ਜੀ ਬੰਦ ਸੀਗੇ, ਉਦੋਂ ਦਾਰ ਜੀ ਦਾ ਗੀਤ ਦੇ ਹੈ ਪਿਆਰੀ ਭਾਰਤ ਮਾਂ ਸਕੂਲਾਂ ਦੇ ਵਿੱਚ ਪ੍ਰਾਰਥਨਾ ਲੱਗਿਆ ਜੀ। ਇਹ ਗੱਲ ਜਗਜੀਤ ਸਿੰਘ ਆਨੰਦ ਨੇ ਲਿਖੀ ਵੀ ਹੈ ਇੱਕ ਆਰਟੀਕਲ 'ਚ। ਤੇ ਇਸ ਤਰੀਕੇ ਨਾਲ ਬੜਾ ਉੱਥੇ ਤਸੀਹੇ ਵੀ ਦਿੰਦੇ ਸੀਗੇ। ਦਾਰ ਜੀ ਕਹਿੰਦੇ ਸੀ ਜੇਲ੍ਹਾਂ 'ਚ ਭੁੱਖ ਹੜਤਾਲ ਰੱਖ ਦਿੰਦੇ ਸੀਗੇ ਤੇ ਭੁੱਖ ਹੜਤਾਲ ਰੱਖ ਦਿੰਦੇ ਸੀ, ਤੇ ਫਿਰ ਬਾਅਦ 'ਚ ਜਿਹੜੇ ਜੇਲ੍ਹ ਦੂਜੇ ਕੈਦੀ ਹੁੰਦੇ ਸੀਗੇ, ਉਹ ਉੱਤੇ ਕੁੱਪਾ ਲਾ ਕੇ ਨਾ ਜੀ ਢਿੱਡ 'ਚ ਪਾਈਪ ਸੁੱਟ ਕੇ ਲੀਕੁਇਡ ਖਾਂਦੇ ਸੀ। ਜਦੋਂ ਇਹ ਪ੍ਰਸ਼ਾਸਨ ਵਾਲੇ ਬੰਦੇ ਇੱਧਰ ਉੱਧਰ ਹੋ ਜਾਂਦੇ ਸੀ, ਕੁੱਪਾ ਆਪ ਲਾਉਣਾ ਤੇ ਆਪ ਵੀ ਜਾਣਾ। ਇਹ ਸਾਰੀਆਂ ਗੱਲਾਂ ਦਾਰ ਜੀ ਸਾਨੂੰ ਦੱਸਦੇ ਰਹੇ ਨੇ। ਹੋਰ ਬੜੀਆਂ ਗੱਲਾਂ ਨੇ। ਮਾਂ ਜੀ ਨਾਲ ਸਾਡੇ ਨਾਲ ਬਹੁਤ ਪਿਆਰ ਸੀ ਉਹਦਾ ਤੇ ਬਸੰਤ ਜੀ ਹੀ ਕਹਿੰਦੇ ਸੀ ਉਹਨਾਂ ਨੂੰ। ਇਸ ਹੋਰ ਘਰ ਦੇ ਵਿੱਚ ਉਹਨਾਂ ਨੂੰ ਇੰਨਾ ਪਿਆਰ ਮਿਲਿਆ, ਮੁਹੱਬਤ ਮਿਲੀ ਹੈ। ਸਾਡਾ ਸਾਰਾ ਪਰਿਵਾਰ ਦੇ ਵਿੱਚ ਉਹਨਾਂ ਲਈ ਬੜਾ ਮਾਣ ਸਤਿਕਾਰ ਹੈ। Thank you.